Samana ਦੇ ਦਿਆਨੰਦ ਮਾਡਲ ਸਕੂਲ ਦੇ ਸਾਲਾਨਾ ਵਾਰਸ਼ਿਕ ਪੁਰਸਕਾਰ ਵਿਤਰਨ ਸਮਾਗਮ ਦੇ ਵਿੱਚ ਲੋਕ ਸਭਾ ਮੈਂਬਰ ਪਟਿਆਲਾ ਡਾਕਟਰ ਧਰਮਵੀਰ ਗਾਂਧੀ ਵੱਲੋਂ ਸ਼ਿਰਕਤ ਕੀਤੀ ਗਈ ਹੈ। ਉਹਨਾਂ ਨੇ ਬੱਚਿਆਂ ਨੂੰ ਸ਼ੁਭਕਾਮਨਾ ਦਿੱਤੀਆਂ। ਇਸ ਮੌਕੇ ਤੇ ਗੱਲਬਾਤ ਕਰਦੇ ਉਹਨਾਂ ਨੇ ਪੰਜਾਬ ਦੀ ਰਾਜਨੀਤੀ ਜਿਹੜੇ ਦਿੱਲੀ ਕੇ ਨਤੀਜੇ ਆਏ ਹੈ, ਉਸ ਦੇ ਬਾਅਦ ਆਪਣੀ ਪ੍ਰਤੀਕਿਰਿਆ ਦਿੰਦੇ ਕਿਹਾ ਕਿ ਪੰਜਾਬ ਦੇ ਲੋਕ ਜਜ਼ਬਾਤੀ ਹੈ, ਪੰਜਾਬ ਦੇ ਲੋਕ ਕਦੀ ਵੀ ਇਹਨਾਂ ਦੀ ਗੱਲਾਂ ਦੇ ਵਿੱਚ ਨਹੀਂ ਆਣਗੇ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹਨਾਂ ਨੇ ਟਾਈਮ ਆਪਣਾ ਕਹਾਣੀਆਂ ਪਾ ਕੇ, ਜੁਮਲੇ ਛੱਡ ਕੇ ਟਾਈਮ 10 ਸਾਲ ਕੱਟਿਆ, ਲੇਕਿਨ ਪੰਜਾਬ ਦੇ ਲੋਕ ਸਮਝਦਾਰ ਹੈ। ਪੰਜਾਬ ਦੇ ਲੋਕ ਕਦੇ ਵੀ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਨੂੰ ਕਬੂਲ ਨਹੀਂ ਕਰਨਗੇ। ਪਹਿਲਾਂ ਵੀ ਇੱਕ ਵਾਰ 2017 ਦੇ ਵਿੱਚ ਵੀ ਇਹ ਗੱਲ ਉੱਠੀ ਸੀ, ਲੇਕਿਨ ਉਸ ਟਾਈਮ ਵੀ ਇਸ ਚੀਜ਼ ਦਾ ਵਿਰੋਧ ਹੋਇਆ ਸੀ ਔਰ ਪੰਜਾਬ ਦੀ ਰਾਜਨੀਤੀ ਵਿੱਚ ਦਿੱਲੀ ਚੁਣਾਵਾਂ ਦਾ ਕੋਈ ਅਸਰ ਨਹੀਂ ਪੈਣਾ।
ਦੇਖੋ ਜੀ, ਬਹੁਤ ਬੜੀ ਹਿੰਮਤ ਹੈਗੀ ਹੈ ਕਿ ਆਰਯ ਸਮਾਜ ਨੇ ਬਹੁਤ ਲੰਮੇ ਸਮੇਂ ਤੋਂ, ਜਦੋਂ ਵਿੱਦਿਆ ਦਾ ਬਹੁਤ ਘੱਟ ਪਸਾਰ ਸੀਗਾ, ਉਦੋਂ ਤੋਂ ਵਿੱਦਿਆ ਦੇ ਖੇਤਰ 'ਚ ਰਿਮਾਰਕੇਬਲ ਕੰਮ ਕੀਤਾ ਹਿੰਦੁਸਤਾਨ ਵਿੱਚ, ਪੰਜਾਬ ਵਿੱਚ ਵੀ, ਤੇ ਉਸੇ ਲੜੀ ਵਿੱਚ ਸਮਾਣੇ ਵਿੱਚ ਸੰਸਥਾ ਖੜੀ ਹੋਈ ਹੈਗੀ ਹੈ। ਜਸ਼ਪਾਲ ਹੋਰਾਂ ਨੇ ਆਪਣੀ ਪ੍ਰਧਾਨਗੀ ਵੇਲੇ ਇਸ ਨੂੰ ਬਹੁਤ ਸਥਾਪਿਤ ਕਰਨ 'ਚ ਵੱਡਾ ਯੋਗਦਾਨ ਪਾਇਆ ਹੈਗਾ ਤੇ ਹੁਣ ਵੀ ਉਹ ਇਸ ਸੰਸਥਾ ਦੀ ਰੂਹੇ ਰਵਾਂ ਹੈਗੇ ਆ ਤੇ ਸਮਾਣੇ ਵਾਸਤੇ ਇਹ ਇੱਕ ਐਸੈਟ ਹੈਗਾ ਹੈ, ਇੱਕ ਪੂੰਜੀ ਹੈਗੀ ਹੈ ਸੰਸਥਾ, ਤੇ ਜਿੱਥੇ ਕੁਆਲਿਟੀ ਐਜੂਕੇਸ਼ਨ ਬੱਚਿਆਂ ਨੂੰ ਅਫੋਰਡੇਬਲ ਰੇਟ ਤੇ ਦਿੱਤੀ ਜਾਂਦੀ ਹੈਗੀ ਔਰ ਉਹਨਾਂ ਨੂੰ ਚੰਗੇ ਨਾਗਰਿਕ, ਚੰਗੇ ਪੰਜਾਬੀ, ਚੰਗੇ ਹਿੰਦੁਸਤਾਨੀ, ਇੱਕ ਚੰਗੇ ਵਿਸ਼ਵ ਨਾਗਰਿਕ ਬਣਾਉਣ ਵਾਸਤੇ ਤਿਆਰ ਕੀਤਾ ਜਾਂਦਾ ਹੈਗਾ। ਦੇਖੋ, ਇਹ ਕੋਈ ਪਾਰਟੀ ਸਿਧਾਂਤਕ ਪਾਰਟੀ ਤਾਂ ਹੈ ਨਹੀਂ, ਇਹ ਕੁਝ ਗੱਲਾਂ ਕਰਕੇ ਹੋਂਦ ਵਿੱਚ ਆਈ ਸੀਗੀ। ਦਿੱਲੀ 'ਚੋਂ 10 ਸਾਲ ਜੋ ਗੱਲਾਂ ਦਾ ਜਿਹੜਾ ਕੜਾਹ ਸੀਗਾ, ਉਹ ਲੋਕਾਂ ਨੇ ਸਵਾਦ ਦੇਖ ਲਿਆ ਤੇ ਦਿੱਲੀ ਲੋਕਾਂ ਨੇ ਇਹਨਾਂ ਨੂੰ ਰੱਦ ਕਰ ਦਿੱਤਾ ਹੈਗਾ। ਇਹ ਸਵਰਾਜ ਦੀ ਗੱਲ ਕਰਦੇ ਸੀਗੇ, ਇਹ ਕਹਿੰਦੇ ਸਾਡੇ ਹਾਈ ਕਮਾਂਡ ਕਲਚਰ ਨਹੀਂ ਹੋਊਗਾ, ਸਭ ਤੋਂ ਜ਼ਿਆਦਾ ਹਾਈ ਕਮਾਂਡ ਕਲਚਰ ਕੇਜਰੀਵਾਲ 'ਚ ਹੈਗਾ। ਇਹ ਕਹਿੰਦੇ ਅਸੀਂ ਵੀਆਈਪੀ ਕਲਚਰ, ਸਭ ਤੋਂ ਵੱਡਾ ਵੀਆਈਪੀ, Z+ security Delhi ਦੀ, Z+ security Punjab ਦੀ, 200 ਬੰਦਾ ਲਈ ਫਿਰਦਾ ਹੈਗਾ ਹੈ। ਇਹ ਕਹਿੰਦੇ ਸੀ ਅਸੀਂ ਛੋਟੇ ਘਰ 'ਚ ਰਵਾਂਗੇ, ਸ਼ੀਸ਼ ਮਹਿਲ ਪਾਈ ਬੈਠਾ ਹੈਗਾ। ਸਾਰੇ ਝੂਠੇ ਵਾਅਦੇ ਕਰਕੇ ਸੱਤਾ 'ਚ ਆਇਆ ਸੀਗਾ। ਲੋਕਾਂ ਨੇ ਇੱਕ ਵਾਰ ਦੋ ਵਾਰ ਯਕੀਨ ਕੀਤਾ ਹੈਗਾ, ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਇਸ ਵਾਰ ਲੋਕਾਂ ਨੇ ਰੱਦ ਕਰ ਦਿੱਤਾ, ਕਿਉਂਕਿ ਹਰ ਗੱਲ 'ਚ ਕਹਿੰਦਾ ਸੀ ਕਿ ਮੈਨੂੰ ਜੀ ਐਲਜੀ ਸਾਹਿਬ ਕੰਮ ਨਹੀਂ ਕਰਨ ਦਿੰਦੇ, ਭਾਜਪਾ ਕੰਮ ਨਹੀਂ ਕਰਨ ਦਿੰਦੀ। ਲੋਕਾਂ ਨੇ ਕਿਹਾ ਜੇ ਨਹੀਂ ਜੇ ਉਹਨਾਂ ਨੇ ਕੰਮ ਕਰਨ ਦੇਣਾ ਤਾਂ ਆਪਾਂ ਸਿੱਧਾ ਉਹਨਾਂ ਨੂੰ ਚੁਣ ਲੈਂਦੇ ਹੈਗੇ। ਔਰ ਦੂਜੀ ਗੱਲ, ਸਾਡੇ ਵਾਸਤੇ ਇਸ ਗੱਲ ਦੀ ਇੰਪੋਰਟੈਂਸ ਇਹ ਹੈਗੀ ਹੈ ਕਿ ਜਿੱਥੇ ਵੀ ਅਸੀਂ ਭਾਜਪਾ ਦੇ ਖਿਲਾਫ ਜਿਹੜੀ ਸਾਡੀ ਸਿਧਾਂਤਕ ਲੜਾਈ ਹੈਗੀ ਹੈ, ਉਹ ਲੰਬੀ ਚੱਲਣੀ ਹੈਗੀ ਹੈ। ਅਸੀਂ ਜਿੱਥੇ ਵੀ ਲੜਦੇ ਸੀਗੇ, ਉੱਥੇ ਝੂਠਾ ਭਾਜਪਾ ਵਿਰੋਧੀ ਇੱਕ ਨਕਲੀ ਜਾਮਾ ਪਹਿਨ ਕੇ ਭਾਜਪਾ ਵਿਰੋਧ ਦਾ ਉੱਥੇ ਪਹੁੰਚ ਜਾਂਦਾ ਸੀ, ਚਾਹੇ ਗੁਜਰਾਤ ਹੋਵੇ, ਚਾਹੇ ਉੱਤਰਾਖੰਡ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਗੋਆ ਹੋਵੇ, ਚਾਹੇ ਉਹ ਹੋਰ ਸੂਬੇ ਹੋਣ। ਤੇ ਇਸ ਕਰਕੇ ਇਹ ਜੇ ਇਹਦਾ ਇੱਕ ਪਾਸੇ ਲੱਗਣਾ ਲਾਜ਼ਮੀ ਸੀਗਾ ਤਾਂ ਕਿ ਲੜਾਈ ਹੁਣ ਲਾਈਨ ਖਿੱਚ ਕੇ ਭਾਜਪਾ ਨਾਲ ਸਾਡੀ ਸਿੱਧੀ ਲੜਾਈ ਹੋਊਗੀ। ਇਹਦਾ ਜਿਹੜਾ ਵਿਚੋਲੀਆ ਸੀਗਾ ਆਰਐਸਐਸ ਦਾ ਵਿੱਚ, ਜਿਹੜਾ ਕਾਂਗਰਸ ਦੇ ਭਾਜਪਾ ਵਿਰੋਧੀ ਵੋਟ ਨੂੰ ਵੰਡਦਾ ਸੀਗਾ, ਉਹਦਾ ਖਤਮ ਹੋਣਾ ਲਾਜ਼ਮੀ ਸੀਗਾ। ਉਸ ਪਾਸੇ ਪਹਿਲਾ ਕਦਮ ਹੈ ਜੀ।
ਮੀਡੀਆ ਵਿੱਚ ਚਰਚਾ ਹੈ ਵੀ ਕੇਜਰੀਵਾਲ ਮੁੱਖ ਮੰਤਰੀ ਬਣਾ ਰਹੇ ਹੈ ਪੰਜਾਬ 'ਚ, ਹੈ ਕੋਈ ਤੁਸੀਂ
ਉਹ ਭੁਲੇਖਾ ਨੂੰ ਪੰਜਾਬ ਨਹੀਂ ਚੱਲਦਾ। ਪੰਜਾਬ ਦੀ ਤਸਵੀਰ ਹੀ ਹੋਰ ਹੈਗੀ ਹੈ। ਪੰਜਾਬ ਦਾ ਇੱਕ ਪੰਜਾਬ ਇਮੋਸ਼ਨ ਹੈਗੀ ਹੈ।
ਪੰਜਾਬ ਕੋਈ ਐ ਨਹੀਂ ਕਿ ਦਿੱਲੀ ਨਹੀਂ ਹੈਗੀ ਪੰਜਾਬ, ਜਿੱਥੇ ਭਾਂਤ ਭਾਂਤ ਦੀ ਲੱਕੜ ਇਕੱਠੀ ਹੋਈ ਹੈ। ਪੰਜਾਬ ਇੱਕ ਜਜ਼ਬਾਤ ਹੈਗਾ ਹੈ। ਪੰਜਾਬ 'ਚ ਕੇਜਰੀਵਾਲ ਨੂੰ ਬਤੌਰ ਸੀਐਮ ਪਹਿਲਾਂ ਮਾੜਾ ਜਿਹਾ 17 ਦੇ ਇਲੈਕਸ਼ਨ ਰੌਲਾ ਪਾਇਆ ਸੀ, ਸਿਸੋਦੀਆ ਬੋਲਿਆ ਸੀ ਮੋਹਾਲੀ ਆ ਕੇ ਕਿ ਸ਼ਾਇਦ ਸੀਐਮ ਕੇਜਰੀਵਾਲ ਸਾਹਿਬ ਹੋ ਜਾਣ। ਪੰਜਾਬ 'ਚ ਉਦੋਂ ਇੰਨਾ ਵਿਰੋਧ ਹੋਇਆ ਸੀਗਾ ਕਿ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ। ਸੋ ਕੇਜਰੀਵਾਲ ਦਿਮਾਗ ਚੋਂ ਕੱਢ ਦੇਵੇ ਕਿ ਦਿੱਲੀਓਂ ਲੋਕਾਂ ਵੱਲੋਂ ਪਟਕਾ ਕੇ ਮਾਰਨ ਤੋਂ ਬਾਅਦ ਉਹ ਪੰਜਾਬ 'ਚ ਰਾਜਗੱਦੀ ਤੇ ਬੈਠ ਜਾਊਗਾ, ਪੰਜਾਬ ਨੂੰ ਕਤਈ ਮਨਜ਼ੂਰ ਨਹੀਂ ਹੋਣਾ। ਇਹ ਜਿਹੜੀ ਆਪ ਸਰਕਾਰ ਹੈ ਨਾ, ਇਹ ਪੂਰੀ ਗੁੰਡਾਗਰਦੀ ਦਾ ਤਾਰੂ ਹੈਗੀ ਹੈ। ਔਰ ਖਾਸ ਤੌਰ ਜਿਹੜਾ ਸਮਾਣੇ ਦਾ ਜਿਹੜਾ ਇਹਦਾ ਐਮਐਲਏ ਹੈਗਾ ਹੈ ਚੇਤਨ ਸਿੰਘ ਜੌੜੇ ਮਾਜਰਾ, ਮੈਂ ਨਾਂ ਲੈ ਕੇ ਕਹਿੰਦਾ ਹੈਗਾ, ਇਹਨਾਂ ਨੇ ਕੋਈ ਉਹ ਖੇਤਰ ਨਹੀਂ ਛੱਡਿਆ, ਚਾਹੇ ਖਨਨ ਦਾ ਹੋਵੇ, ਚਾਹੇ ਉਹ ਹੋਰ ਮਤਲਬ ਭੂ ਮਾਫੀਏ ਦਾ ਹੋਵੇ, ਚਾਹੇ ਹੋਰ ਜਿਹੜੇ ਜਿੰਨੇ ਵੀ ਇਹਨਾਂ ਦੇ ਕਾਰਵਾਈਆਂ ਹੈਗੀਆਂ, ਉਹ ਸਾਰੀਆਂ ਜਮਹੂਰੀਅਤ ਵਿਰੋਧੀ ਹੈਗੀਆਂ, ਲੋਕਾਂ ਦੇ ਵਿਰੋਧੀ ਹੈਗੀਆਂ। ਔਰ ਇਹਨਾਂ ਨੇ ਮਤਲਬ ਆਪਣਾ ਪੂਰਾ ਲੁੱਟ ਦਾ ਤੰਤਰ, ਦਹਿਸ਼ਤ ਦਾ ਤੰਤਰ ਕਾਇਮ ਕੀਤਾ ਹੋਇਆ। ਉਹਦੀ ਲੜੀ ਵਿੱਚ ਹੀ ਇਹ ਸਮਾਣੇ ਵਿੱਚ ਕਬਜ਼ਾ ਕਰਨਾ ਚਾਹੁੰਦੇ ਨੇ ਮਿਊਨਿਸਪਲ ਕਮੇਟੀ ਦੇ ਵਿੱਚ, ਤੇ ਮਿਊਨਿਸਪਲ ਕੌਂਸਲਰਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਜਿਹੜਾ ਕਿ ਬਿਲਕੁਲ ਗੈਰ ਜਮਹੂਰੀ ਹੈਗਾ। ਅਸੀਂ ਇਹ ਡਟ ਕੇ ਵਿਰੋਧ ਕਰਦੇ ਹੈਗੇ। ਮੈਂ ਤਾਂ ਕਾਂਗਰਸੀ ਕੌਂਸਲਰਾਂ ਨੂੰ ਕਹਿੰਦਾ ਹੈਗਾ ਕਿ ਉਹ ਕਿਸੇ ਹੋਰ ਪਾਸੇ ਝਾਕਣ ਨਾਲੋਂ ਖੁਦ ਕਾਂਗਰਸੀ ਤੌਰ ਤੇ ਇਕੱਠੇ ਹੋਣ, ਆਪਣਾ ਨਵਾਂ ਪ੍ਰਧਾਨ ਚੁਣ ਲੈਣ ਜੇ ਉਹਨਾਂ ਨੂੰ ਪੁਰਾਣਾ ਪ੍ਰਧਾਨ ਮਨਜ਼ੂਰ ਨਹੀਂ ਹੈਗਾ। ਔਰ ਕਾਂਗਰਸ ਦਾ ਜਿਹੜਾ ਚੇਅਰਮੈਨ ਹੈਗਾ, ਜਿਹੜਾ ਮੇਅਰ ਹੈਗਾ ਜਾਂ ਜਿਹੜਾ ਚੀਫ ਹੈਗਾ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਹੈਗਾ, ਉਹ ਦੁਬਾਰਾ ਆਪਣੇ ਚੁਣ ਲੈਣ ਜੀ।
ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.